ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ।
ਇੱਕ ਵੱਛੀ ਲਿਆਂਦਾ।
ਲਓ ਜੀ, ਅੱਜ ਪਿੰਡ ਆਏ ਆ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਦੇ ਕੋਲ ਨਾ ਚੰਗੀਆਂ ਵਹਿੜਾਂ ਆ ਗਈਆਂ ਅੱਜ ਤੇ ਮੁੱਲ ਅੱਜ ਬਿਲਕੁਲ ਮੁਫਤ ਵਾਲਾ ਹੀ ਕਰਾ ਦਨੇ ਆ, ਬਿਲਕੁਲ ਜਾਇਜ਼ ਜਾਇਜ਼ ਰੇਟ ਤੇ ਕਰਾ ਦਨੇ ਆ। ਤੇ ਕਰਦੇ ਆ ਵੀਰ ਨਾਲ ਗੱਲਬਾਤ, ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਮੁੱਲ ਅੱਜ ਬਿਲਕੁਲ ਹੀ ਨਿੱਕੇ ਨਿੱਕੇ ਕਰਾ ਦਨੇ ਆ ਜੀ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਚੀਮਾ ਸਾਹਿਬ।
ਹੋਰ ਸੁਣਾਓ, ਠੀਕ ਠਾਕ ਜੇ?
ਬਸ ਠੀਕ ਠਾਕ ਵੀਰ ਜੀ।
ਤੇ ਦੱਸੋ ਨਾਮ, ਐਡਰੈਸ।
ਨਾਮ ਜੇ ਪ੍ਰਿਤਪਾਲ ਸਿੰਘ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਠੀਕ ਹੈ ਜੀ।
ਤੇ ਫੋਨ ਨੰਬਰ ਜੇ ਸਤੱਤਰ ਦਸ ਇਕਹੱਤਰ ਚੁਰਾਨਵੇਂ ਪਝੱਤਰ ਭਾਜੀ।
ਠੀਕ ਹੈ ਜੀ। ਤੇ ਕਿੰਨੀਆਂ ਅੱਜ?
ਅੱਜ ਤਿੰਨ ਪੀਸ ਆਪਣੇ ਕੋਲ ਭਾਜੀ।
ਠੀਕ ਹੈ ਜੀ, ਤਿੰਨ ਵਹਿੜਾਂ ਜੇ।
ਹਾਂਜੀ, ਤਿੰਨੇ ਟੌਪ ਦੇ ਤੇ ਭਾਅ ਕਰਨੇ ਛੋਟੇ ਛੋਟੇ, ਏਡੇ ਏਡੇ ਰੇਟ ਕਰਨੇ, ਨਿੱਕੇ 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 ਭਾਜੀ, ਐਡੇ ਐਡੇ।
ਹਾਂਜੀ, ਠੀਕ ਹੈ ਜੀ। ਹਾਂਜੀ, ਤੇ ਇਹਦੀ ਕੀ ਡਿਟੇਲ ਜੀ ਉਰਲੀ ਦੀ?
ਇਹ ਤੋਕੜ ਜੇ ਵੱਛੀ ਭਾਜੀ।
ਹਾਂਜੀ,
ਇਹ ਵੱਛੀ ਨੂੰ ਆਈ ਨੂੰ ਅੱਜ ਤੀਜਾ ਦਿਨ ਵਾ ਤੇ ਇਹ ਵੱਛੀ ਥੱਲੇ ਦੁੱਧ ਅੱਠ ਕਿਲੋ।
ਠੀਕ ਹੈ ਜੀ।
ਬਹੁਤੀ ਹੀਟ ਚ ਵਾ ਭਾਜੀ, ਕੱਲ ਦੀ ਹੀਟ ਚ ਜ਼ਿਆਦੀ ਆ ਗਈ, ਆਪਾਂ ਛੇ ਕਿਲੋ ਤੇ ਦੇਣੀ ਆ।
ਠੀਕ ਹੈ ਜੀ।
ਤੇ ਕੋਈ ਮੇਰਾ ਵੀਰ ਭਰਾ ਜਿੰਨਾ ਸੌਦਾ ਹੁੰਦਾ ਜਾ ਕੇ ਟੀਕਾ ਕਰਾ ਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਚਲੋ ਜੀ, ਵੈੜ ਹੀਟ 'ਚ ਆਏ।
ਪਿਓਰ ਵੱਛੀ, ਜਾਤ ਵੇਖੋ ਵੱਛੀ ਦੀ ਕੀ ਹੈ ਤੇ ਥਣ ਚੈੱਕ ਕਰਾਓ ਵੈੜ ਨੂੰ ਕੀ ਲੱਗਾ।
ਹਾਂਜੀ ਹਾਂਜੀ। ਲਓ ਜੀ, ਵੈੜ ਆ ਹੀਟ 'ਚ ਅੱਜ।
ਪਾਣੀ ਬੜਾ ਸਾਫ ਮਾਰਦੀ ਵੈੜ, ਖਲੋ ਵੀ ਜਾਊਗੀ ਚੀਮਾ ਸਾਹਿਬ।
ਹਾਂਜੀ ਹਾਂਜੀ ਹਾਂਜੀ।
ਜਿੱਡੀ ਵੈੜ ਜੇ ਖਲੋ ਜੇ ਤੇ ਰੁਪਈਆਂ ਦੀ ਆ ਗੜੀ।
ਥਣ ਲੇਵੇ ਦੀ ਚੰਗੀ ਆ।
ਬਹੁਤ ਜ਼ਿਆਦੀ ਵੱਛੀ ਚੰਗੀ,
ਹਾਂਜੀ, ਲਓ ਜੀ।
ਵੱਛੀ ਬਹੁਤ ਵੱਡੀ।
ਹਾਂਜੀ ਹਾਂਜੀ। ਥੋੜ੍ਹੀ ਜਿਹੀ ਨਾ ਹੀਟ ਕਰਕੇ ਨਾ ਦੁੱਧੋਂ ਥੋੜ੍ਹਾ ਜਿਹਾ ਘਟ ਗਈ ਆ, ਤੇ ਉਸ ਹਿਸਾਬ ਨਾਲ ਮੁੱਲ ਵੀ ਜਾਇਜ਼ ਹੀ ਕਰਾ ਦੇਣਾ।
ਮੁੱਲ ਜਾਇਜ਼ ਹੀ ਕਰ ਦੇਣਾ ਚੀਮਾ ਸਾਹਿਬ ਇਹਦਾ।
ਹਾਂਜੀ,
ਵੈੜ ਤੋਂ ਬਹੁਤ ਸਾਫ ਸੁਥਰੀ।
ਤੇ ਹਾਂਜੀ, ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਜੀ?
ਵੇਖ ਲਓ ਚੀਮਾ ਸਾਹਿਬ, ਵੈੜ ਤੋਂ ਤਾਂ ਵੀਹ ਹਜ਼ਾਰ ਦੀ ਵਿਕਦੀ।
ਨਹੀਂ ਮਾਨ ਤਾਂ ਜਾਇਜ਼ ਹੀ ਕਰ ਦਈਏ।
ਮੈਂ ਨਾ ਵੇਖੋ ਵੱਛੀ ਬੜੀ ਸਾਫ, ਛੇ ਕਿਲੋ ਦੁੱਧ ਹੁਣ ਵੱਛੀ ਥੱਲੇ ਤਿਆਰ, ਦੁੱਧ ਅੱਠ ਕਿਲੋ ਚਮਾਉਣਾ ਵੈੜ ਨੇ।
ਠੀਕ ਠੀਕ ਹੈ ਜੀ। ਤੇ ਕਰੀਏ ਜਾਇਜ਼ ਜਾਇਜ਼?
ਤੁਸੀਂ ਦੱਸ ਦਿਓ, ਇੱਕ ਵਾਰੀ ਛੋਟ ਛੱਪਾ ਕਰਾ ਲਓ।
ਨਹੀਂ, ਕਰ ਦਿਓ ਫਿਰ ਵੀ।
ਅਠਾਰਾਂ ਦੇ ਦਈਏ,
ਨਹੀਂ, ਕਰ ਦਿਓ ਮਾਨ ਤਾਂ।
ਸਤਾਰਾਂ ਹਜ਼ਾਰ ਦੀ ਦੇ ਦਈਏ,
ਪੰਦਰਾਂ ਦੀ ਕਰ ਦਈਏ ਮੈਂ ਤਾਂ ਨਾ।
ਧੱਕਾ ਹੋ ਜਾਣਾ ਜੇ।
ਨਹੀਂ ਹੁੰਦਾ।
ਚਲੋ ਛੋਟ ਹੀ ਕਰਨੀ ਪੰਦਰਾਂ ਹਜ਼ਾਰ ਚੋਂ ਭਾਜੀ।
ਠੀਕ ਹੈ ਜੀ।
ਬਾਕੀ ਵੈੜ ਵਾਲੇ ਕੋਈ ਵੇਖ ਕੇ ਮੁੱਲ ਲਾਵੇ ਵੱਛੀ ਕੀ ਚੀਜ਼ ਆ ਭਾਜੀ।
ਠੀਕ ਹੈ ਜੀ। ਹਾਂਜੀ, ਵੱਡੀ ਵਹਿੜ ਆ।
ਵੱਡੀ ਵੈੜ ਭਾਜੀ, ਕੋਈ ਟੀਕਾ ਭਰਾ ਦੇ ਜਾ ਕੇ, ਬਹੁਤਾ ਹੀ ਪਾਣੀ ਸਾਫ ਮਾਰਨ ਡਈ ਆ।
ਹਾਂਜੀ ਹਾਂਜੀ। ਅੱਗੇ ਆ ਗਈ ਜੇ।
ਇਹਦੇ ਵੱਛੀ ਥੱਲੇ ਭਾਜੀ ਪੰਜ ਕਿਲੋ ਦੁੱਧ।
ਠੀਕ ਹੈ ਜੀ।
ਹਾਂਜੀ, ਬਹੁਤ ਜ਼ਿਆਦੀ ਚੰਗੀ ਵੱਛੀ, ਡੱਬੀ ਵੱਛੀ ਭਾਜੀ, ਥਣ ਮਈਆਂ ਨਾਲ ਦਾ ਲੱਗਾ,
ਠੀਕ ਹੈ ਜੀ।
ਫੁੱਲ ਸਾਈਜ਼, ਰਾਜੀ ਪੂਰੀ।
ਠੀਕ ਹੈ ਜੀ।
ਥਣਾਂ ਵਾਲ ਮਰਾਓ ਭਾਜੀ, ਕੀ ਚੀਜ਼ ਲੱਗਾ।
ਹਾਂਜੀ ਹਾਂਜੀ, ਥਣ ਚੰਗੇ ਲੱਗਾ।
ਐ ਮਈਆਂ ਨਾਲ ਦਾ ਥਣ ਲੱਗਾ, ਚਵਾਈ ਵੀ ਮਈਆਂ ਨਾਲ ਦੀ ਭਾਜੀ।
ਠੀਕ ਹੈ ਜੀ।
ਇਹ ਵੀ ਚੀਮਾ ਸਾਹਿਬ ਉੱਡਦੀਆਂ ਵਾਲੀ।
ਇਹ ਕਿੰਨੇ ਦੀ ਕਰ ਦਈਏ?
ਇਹਦਾ ਨਾ ਕਰਨਾ ਪੰਦਰਾਂ ਨਾ ਸੋਲਾਂ, ਜੈਸ ਨੂੰ ਤੇਰਾਂ ਹਜ਼ਾਰ ਦੀ ਦੇ ਦਈਏ,
ਹਾਂਜੀ, ਨਹੀਂ, ਤੇਰਾਂ ਹਜ਼ਾਰ ਫਿਰ ਹੋਰ ਛੱਡ ਦਿਓ, ਬਾਰਾਂ ਦੀ ਕਰ ਦਈਏ।
ਬਾਰਾਂ ਹਜ਼ਾਰ ਦੀ ਦੇ ਦਾਂਗੇ ਭਾਜੀ।
ਠੀਕ ਹੈ ਜੀ।
ਪੰਜ ਕਿਲੋ ਦੁੱਧ ਪੱਕਾ ਰੈਡੀ ਹੋਊਗਾ।
ਹਾਂਜੀ, ਅੱਗੇ ਆ ਗਈ ਜੇ ਵੱਡੀ ਵਹਿੜ।
ਇਹਦੀ ਭਾਜੀ ਇਹਦੇ ਥੱਲੇ ਦੁੱਧ ਜੇ ਦੁੱਧ ਹੀ ਚੌਦਾਂ ਕਿਲੋ ਬੈਠ ਥੱਲੇ, ਥੋੜਾ ਜਿਹਾ ਫਰਕ ਪਾ ਗਈ ਆ।
ਹਾਂਜੀ ਹਾਂਜੀ।
ਝਾਤੀ ਚੀਮਾ ਉਹ ਵੱਛੀ ਜੇ ਤੇ ਵੱਛੀ ਉੱਠਦੀ ਨਹੀਂ ਜੇ ਭਾਜੀ, ਥੋੜੀ ਕਮਜ਼ੋਰ ਜੇ ਵੱਛੀ, ਪਹਿਲਾਂ ਦੱਸ ਦਈਏ।
ਠੀਕ ਹੈ ਜੀ, ਵੱਛੀ। ਠੀਕ ਹੈ ਜੀ। ਕਿੰਨੇ ਚਿਰ ਦੀ ਸੂਈ ਜੇ?
ਇਹ ਵੈੜ ਭਾਜੀ ਮਹੀਨੇ ਦੇ ਅੰਦਰ ਬਾਹਰ ਹੀ ਸੂਈ ਜੇ, ਮਹੀਨੇ ਤੋਂ ਬਾਹਰ ਹੀ ਸੂਈ ਹੈ, ਗੱਲ ਕਰੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਵੱਛੀ ਥੱਲੇ ਇਸ ਟਾਈਮ ਬਾਰਾਂ ਕਿਲੋ ਤੋਂ ਤਿਆਰ ਹੋਊਗਾ ਭਾਜੀ।
ਠੀਕ ਹੈ ਜੀ। ਹਾਂਜੀ, ਤੋਰ ਦੋ ਇਹਨੂੰ।
ਹਾਂਜੀ, ਮਈਆਂ ਨਾਲ ਦਾ ਦੁੱਧ ਭਾਜੀ, ਮਈਆਂ ਨਾਲ ਦਾ ਥਣ ਲੱਗਾ, ਚਵਾਈ ਇੱਕ ਨੰਬਰ ਦੀ।
ਹੂੰ ਹੂੰ
ਵੱਡੀ ਆ ਚੀਮਾ ਸਾਹਿਬ, ਬਾਕੀ ਠੰਡੀ ਧੀਰੀ ਆ, ਇਦਾਂ ਹੀ ਭਾਵੇਂ ਬੈਠੇ ਰਹੋ, ਕੋਈ ਗੱਲ ਨਹੀਂ ਇਹੋ ਜਿਹੀ।
ਪੂਰੀ ਹਾਂ, ਫੁੱਲ ਕੱਦ ਕਾਠ ਵਾਲੀ ਆ। ਹਾਂਜੀ ਹਾਂਜੀ ਹਾਂਜੀ।
ਇਹ ਵੀ ਚੀਮਾ ਸਾਹਿਬ ਉੱਡਦੀਆਂ ਵਾਲਾ ਹੀ ਕਰੀਏ।
ਕਿੰਨੇ ਦੀ ਕਰਦੀ ਹੈ ਵੀ?
ਇਹਦਾ ਮੁੱਲ ਤਾਂ ਭਾਵੇਂ ਕਰ ਲਈਏ ਚਾਲੀ, ਭਾਵੇਂ ਕਰ ਲਈਏ ਪੈਂਤੀ, ਬੱਤੀ ਦੀ ਦੇ ਦਈਏ।
ਹਾਂਜੀ, ਨਹੀਂ ਕਰ ਦੋ ਹਾਂ ਵਾਲਾ ਹੀ ਇਹ ਵੀ।
ਤੀਹ ਹਜ਼ਾਰ ਦੀ ਭਾਜੀ ਜੱਸ ਨੂੰ ਦੇਣੀ ਆ। ਬਾਰਾਂ ਕਿਲੋ ਦੁੱਧ ਕੋਈ ਚੋ ਕੇ ਲੈ ਜੇ ਮੇਰਾ ਭਰਾ, ਦੁੱਧ ਚੌਦਾਂ ਕਿਲੋ ਦਊਗੀ, ਠੰਡ ਕਰਕੇ ਘਟੀ ਆ।
ਠੀਕ ਹੈ ਜੀ। ਚ ਹਾਂ ਚ- ਹਾਂ, ਬਾਕੀ ਚਲੋ ਸੂਈਆਂ ਸੂਈਆਂ ਆਪਣੀ ਚੋ।
ਬਾਕੀ ਤਿੰਨੇ ਸੂਈਆਂ ਸਵਾਈਆਂ ਇੱਥੇ ਚੋ ਚਵਾ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਫੇਰ ਕਰੋ ਵੀਰ ਜੀ, ਇਹੋ ਬੇਨਤੀ ਵੀਰ ਜੀ।
ਠੀਕ ਹੈ ਜੀ ਵੀਰ ਜੀ।